ਜੀ, ਪਹਿਲਾ ਸਵਾਲ ਮੈਂ ਹੀ ਪੁੱਛਣਾ ਚਾਹੁੰਦਾ, ਤੁਸੀਂ ਵੀਹ ਸਾਲ ਤੋਂ ਉੱਪਰ ਬਾਹਰ ਰਹਿ ਰਹੇ ਹੋ, ਐਨ ਆਰ ਆਈ ਹੋ, ਤੁਹਾਨੂੰ ਵੀ ਕਿਤੇ ਨਾ ਕਿਤੇ ਗੱਲ ਸੁਣਨ ਦੇ ਵਿੱਚ ਮਿਲਦੀ ਹੈ ਪੰਜਾਬੀ ਬਾਹਰ ਪ੍ਰਵਾਸੀ ਹੈ। ਇੱਥੇ ਜੋ ਪ੍ਰਵਾਸੀ ਬਿਹਾਰ ਤੋਂ ਆ ਰਿਹਾ ਜਾਂ ਕਿਤੋਂ ਵੀ ਆ ਰਿਹਾ ਪੰਜਾਬ ਤੋਂ ਬਾਹਰੋਂ, ਉਹਨਾਂ ਦੇ ਵਿੱਚ ਜਾਂ ਤੁਸੀਂ ਜਿਹੜੇ ਬਾਹਰ ਜਾ ਰਹੇ ਹੋ ਉਹਨਾਂ ਦੇ ਵਿੱਚ ਫਰਕ ਕੀ ਦੇਖਦੇ ਹੋ ਪ੍ਰਵਾਸੀਆਂ 'ਚ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ, ਉਹ ਐਗਜ਼ਾਮਪਲ ਨੂੰ ਤੁਸੀਂ ਨੋਟ ਕਰਕੇ ਕਿਤੇ ਵੇਖਿਓ। ਅਸੀਂ ਜੇ ਇੱਕ ਡਾਲਰ ਕਮਾਉਂਦੇ ਆ ਨਾ, ਇੱਕ ਡਾਲਰ ਦੇ ਵਿੱਚੋਂ ਤੀਹ ਜਾਂ ਪੈਂਤੀ ਸੈਂਟ ਟੈਕਸ ਦਿੰਦੇ ਆ ਸਰਕਾਰ ਨੂੰ। ਪੁੱਛ ਕੇ ਵੇਖੋ, ਕਦੀ ਕਿਸੇ ਰੇਹੜੀ ਵਾਲੇ ਨੇ ਟੈਕਸ ਦਿੱਤਾ? ਕਦੀ ਕਿਸੇ ਨੇ ਇੱਕ ਰੁਪਈਆ ਵੀ ਗੌਰਮੈਂਟ ਦੇ ਖਾਤੇ 'ਚ ਪਾਇਆ ਵਾ? ਇਹ ਤੇ ਸਿਰਫ ਝੋਲੀ ਅੱਡ ਕੇ ਲੈਣ ਆਉਂਦੇ ਨੇ। ਲੈ ਲੈਂਦੇ ਵੀ ਕੀ ਨੇ? ਗੰਦ ਮੰਦ ਖਵਾ ਕੇ ਪੈਸੇ ਲੈ ਕੇ ਤੇ ਉੱਪਰੋਂ ਰੋਹ ਪਾਉਂਦੇ ਨੇ। ਜੇ ਅਸੀਂ ਉੱਥੇ ਦੀ ਜਾ ਕੇ ਪੀ ਆਰ ਲਈ ਆ ਨਾ, ਮਿਹਨਤ ਕੀਤੀ ਆ, ਅਸੀਂ ਲੱਖਾਂ ਡਾਲਰ ਕਮਾ ਕੇ ਗੌਰਮੈਂਟ ਦੇ ਖਾਤੇ 'ਚ ਪਾਏ ਨੇ, ਤਾਂ ਸਾਨੂੰ ਗੌਰਮੈਂਟ ਨੇ ਕੁਝ ਦਿੱਤਾ ਵਾ। ਮੈਨੂੰ ਕੋਈ ਗੌਰਮੈਂਟ ਦਾ ਅਧਿਕਾਰੀ ਦਿਖਾਏ ਹਾਂ ਵੀ ਕਿੱਥੋਂ ਇਹ ਟੈਕਸ ਲੈਂਦੇ ਨੇ। ਜਿੰਨੀਆਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੇਹੜੀਆਂ ਲੱਗੀਆਂ ਨੇ, ਜੇ ਸਾਰੀਆਂ ਰੇਹੜੀਆਂ ਟੈਕਸ ਦੇਣ ਨਾ, ਤੇ ਅੰਮ੍ਰਿਤਸਰ ਦੀਆਂ ਸੜਕਾਂ ਸੋਨੇ ਦੀਆਂ ਬਣਾ ਦੇਣ। ਇਹ ਪ੍ਰਵਾਸੀਆਂ ਨੂੰ ਸਾਡੇ ਨਾਲ ਕੰਪੇਅਰ ਕਰਨ ਦੀ ਕੋਸ਼ਿਸ਼ ਕਰਦੇ ਨੇ ਨਾ। ਮੈਨੂੰ ਇੱਕ ਪਾਸੇ ਵੀ ਪੰਜਾਹ ਬੰਦੇ ਆ ਜਾਣ, ਬਹਿ ਕੇ ਮੇਰੇ ਨਾਲ ਡਿਬੇਟ ਕਰਨ, ਮੈਂ ਉਹਨਾਂ ਨੂੰ ਦੱਸਦਾ ਵਾਂ ਭਾਈ ਉੱਥੇ ਜਾ ਕੇ ਕੀ ਕਰਦੇ ਆ ਤੇ ਉੱਥੋਂ ਲੈ ਕੇ ਇੱਥੇ ਕੀ ਆਉਂਦੇ ਅਸੀਂ, ਇਹ ਇਹ ਕੀ ਕਰਦੇ ਨੇ। ਪੰਜਾਬ ਜਿਹੜਾ ਨਾ ਭਾਈ ਸਾਹਿਬ ਅੱਜ ਲਵਾਰਸ ਬਣਿਆ ਵਾ, ਇਹਦਾ ਕੋਈ ਵਾਲੀ ਵਾਰਸ ਨਹੀਂ ਆ। ਭਾਵੇਂ ਜਿਹੜੀ ਮਰਜ਼ੀ ਸਰਕਾਰ ਲੈ ਲਓ, ਪਿਛਲੀਆਂ ਸਾਰੀਆਂ ਸਰਕਾਰਾਂ ਵੇਖ ਲਓ, ਅੱਜ ਵਾਲੀ ਵੀ ਵੇਖ ਲਓ। ਇਹ ਢਾਈਆਂ ਸਾਲਾਂ 'ਚ ਕਹਿੰਦੇ ਅਸੀਂ ਉਹ ਕਰ ਦਿਆਂਗੇ, ਜੇ ਕਰ ਦਿਆਂਗੇ, ਕੀਤਾ ਕੀ ਆ? ਨਾ ਤੇ ਡਰ ਆਉਂਦਾ ਘਰੋਂ ਨਿਕਲਣ ਲੱਗਿਆ ਇੱਥੇ ਆ ਕੇ, ਇਹ ਕਰਕੇ ਪਤਾ ਹੀ ਨਹੀਂ ਕਿਹੜੇ ਵੇਲੇ ਕਿੰਨੇ ਜਾ ਕੇ ਛੁਰੀ ਮਾਰ ਦੇਣੀ ਆ, ਕਿੰਨੇ ਕਾਚੂ ਮਾਰ ਦੇਣਾ ਵਾ। ਆ ਹੁਣੇ ਤੁਹਾਡੇ ਸਾਹਮਣੇ ਦੋ ਮੁੰਡੇ, ਕੀ ਹੀ ਉਹਨਾਂ ਦਾ ਕਸੂਰ ਮੋਹਾਲੀ ਦੇ ਵਿੱਚ ਆ? ਕੀ ਹੀ ਉਹਦਾ ਕਸੂਰ? ਵਿਚਾਰੇ ਦੀ ਦਾੜ੍ਹੀ ਪੁੱਟ ਦਿੱਤੀ ਆ, ਪੱਗ ਲਾਹ ਦਿੱਤੀ ਆ। ਕੀ ਇੱਕ ਸਰਦਾਰ ਕਦੀ ਟ੍ਰੇਨ 'ਚ ਬਹਿੰਦਾ ਹੁੰਦਾ ਸੀ? ਕਿਤੇ ਵੀ ਦੂਰ ਜਾਵੇ, ਚਾਰ ਬੰਦੇ ਉਹਦੇ ਲਾਗੇ ਬਹਿੰਦੇ ਵੀ ਇਹ ਬੈਠਾ, ਅਸੀਂ ਇਹਦੇ ਲਾਗੇ ਸੇਫ ਆ। ਉਹ ਤੁਹਾਡਾ ਖੌਫ ਕਿੱਧਰ ਗਿਆ? ਇਹਨਾਂ ਲੋਕਾਂ ਨੇ ਆ ਕੇ ਇੰਨਾ ਕੁ ਡਰਾ ਧਮਕਾ ਦਿੱਤਾ ਵਾ, ਇੰਨਾ ਕੁਝ ਕਰ ਦਿੱਤਾ ਵਾ, ਪੰਜਾਬ ਤੇ ਕੰਪਲੀਟਲੀ ਲਾਵਾਰਸ ਆ। ਇਹ ਇਹੀ ਚੀਜ਼ ਜਾ ਕੇ ਕਿਤੇ ਹੋਰ ਲਾ- ਲਾਗਲੀਆਂ ਸਟੇਟਾਂ 'ਚ ਕਰਨ। ਹਾਂ, ਕੀ ਗੱਲ ਇਹ ਨਹੀਂ ਕਾਨੂੰਨ ਬਣਾ ਸਕਦੇ? ਇਹ ਨਹੀਂ ਇਹਨਾਂ ਕੋਲ ਟੈਕਸ ਲੈ ਸਕਦੇ? ਪੰਜਾਬ ਗੌਰਮੈਂਟ ਸਾਰਾ ਕੁਝ ਕਰ ਸਕਦੀ ਆ। ਮੇਰੇ ਮੇਰੇ ਜਿੱਥੋਂ ਤੱਕ ਮੈਂ ਸੋਚਦਾ, ਹੋ ਸਕਦਾ ਮੈਂ ਗਲਤ ਹੋਵਾਂ ਜਾਂ ਸਹੀ ਹੋਵਾਂ, ਪੰ- ਸਾਡੀਆਂ ਗੌਰਮੈਂਟਾਂ ਸਾਰਾ ਕੁਝ ਆਪ ਕਰਵਾ ਰਹੀਆਂ ਨੇ। ਨਹੀਂ ਤੇ ਇਹ ਵੀ ਇਹਨਾਂ ਦਾ ਵੀ ਟੈਕਸ ਲਾਉਣ, ਇਹਨਾਂ ਦਾ ਵੀ ਸਾਰਾ ਕੁਝ ਪ੍ਰਾਪਰਲੀ ਕਰਨ, ਜੇ ਆਪੇ ਨਾ ਭੱਜਣਗੇ ਤੇ ਗੱਲ ਕਰਿਓ।
ਤੁਸੀਂ ਜਦ ਵਾਪਸ ਪਰਤੇ ਸੀਗੇ ਅਮਰੀਕਾ ਤੋਂ, ਹੁਣ ਤੁਸੀਂ ਪੱਕੇ ਤੌਰ ਤੇ ਇੱਥੇ ਪਰਤ ਚੁੱਕੇ ਹੋ। ਜਦ ਤੁਸੀਂ ਇੱਥੇ ਆਏ, ਤੁਸੀਂ ਦੇਖਿਆ ਹੋਊਗਾ ਹਰ ਜਗ੍ਹਾ ਤੇ ਤੁਹਾਨੂੰ ਪ੍ਰਵਾਸੀ ਦਿਖ ਰਿਹਾ, ਸਰਕਾਰੀ ਦਫ਼ਤਰਾਂ 'ਚ, ਸੜਕਾਂ ਤੇ, ਕਾਰਪੋਰੇਟ ਘਰਾਣੇ 'ਚ, ਕਿਤੇ ਵੀ ਚੱਲ ਜਾਈਏ ਤਾਂ ਸਾਨੂੰ ਪ੍ਰਵਾਸੀ ਦਿਖ ਰਹੇ ਸੀਗੇ। ਦਿਮਾਗ ਦੇ ਵਿੱਚ ਕੀ ਆਇਆ ਸੀਗਾ ਜੀ?
ਬ- ਪੰਜਾਬ ਹੀ ਨਹੀਂ ਲੱਗਿਆ ਜੀ। ਜੇ ਸੱਚੀ ਪੁੱਛੋ ਨਾ ਦਿਲੋਂ, ਮੈਂ ਤੇ ਹੈਰਾਨ ਹੋ ਗਿਆ ਵਾਂ। ਕਿਤੇ ਵੀ ਜਾਈਦਾ ਵਾ, ਆਖੀਦਾ ਕਿਤੇ ਕੋਈ ਪੰਜਾਬੀ ਪੱਗ ਵਾਲਾ ਦੇਹੇ, ਕੋਈ ਕੰਮ ਗੱਲ ਆਣ ਕੇ ਕਰੇ। ਜੇ ਕਿਤੇ ਕੋਈ ਇੱਕ ਅੱਧਾ ਨਜ਼ਰ ਵੀ ਆਉਂਦਾ ਨਾ, ਤੇ ਉਹ ਵੀ ਹਿੰਦੀ 'ਚ ਹੀ ਬੋਲ ਗੱਲ ਕਰਦਾ। ਉਹਨੂੰ ਵੀ ਪਤਾ ਨਹੀਂ ਪੰਜਾਬੀ ਬੋਲਣ ਤੋਂ ਅਸੀਂ ਸ਼ਰਮ ਕਿਹੜੀ ਗੱਲ ਦੀ ਕਰਦੇ ਹਾਂ।
ਅਸੀਂ ਤਾਂ ਬਾਹਰ ਲਾ ਕੇ ਵੀ- ਅਸੀਂ ਤੇ ਕਿੱਦਾਂ ਦੀ ਅਨਪੜ੍ਹਤਾ ਯਾਰ, ਇਹ ਪੰਜਾਬੀ ਲੈਂਗੁਏਜ ਨੇ ਸਾਨੂੰ ਸਾਰਾ ਕੁਝ ਦਿੱਤਾ, ਪੰਜਾਬੀਅਤ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਈ ਆ, ਤੇ ਸਾਡੀ ਪੰਜਾਬੀ ਜੇ ਗਵਾ ਲਾਂਗੇ, ਆਪਣੀ ਹੋਂਦ ਹੀ ਗਵਾ ਲਾਂਗੇ, ਫਿਰ ਅਸੀਂ ਕੀ ਲੈ ਕੇ ਆ ਸਕਦੇ?
ਧੰਨਵਾਦ ਜੀ।
Thank you.
ਸੋ ਇੱਕੋ ਗੱਲ ਆਖਣਾ ਚਾਹੁੰਦੇ ਆ, ਅਸੀਂ ਸਾਰੇ ਚਾਹੁੰਦੇ ਆ ਸਾਡਾ ਬੱਚਾ ਜੰਮਦਾ ਤਾਂ ਪੰਜਾਬੀ ਨਾਲ ਜੁੜਿਆ ਰਵੇ, ਪਰ ਉਹਦੇ ਮੂੰਹੋਂ ਪਹਿਲਾ ਅੱਖਰ ਅਸੀਂ ਮੰਮੀ ਜਾਂ ਪਾਪਾ ਸੁਣਨਾ ਚਾਹੁੰਦੇ ਆ, ਮਾਂ ਜਾਂ ਪਿਓ ਨਹੀਂ। ਸੋ ਇੰਨੀ ਕੁ ਗੱਲ ਕਰਦਿਆਂ ਮੈਂ ਇਜਾਜ਼ਤ ਚਾਹੂੰਗਾ। ਧੰਨਵਾਦ ਦਿਓ। Surkhab Tv ਦੇ ਲਈ ਮੈਂ ਦਮਨਦੀਪ ਸਿੰਘ।